ਮਤਲਬ ਬਹੁਤ ਵੱਡੀ ਬਚਤ ਹੋ ਗਈ, ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀਗਾ। ਬਹੁਤ ਟਾਈਮ ਦੇ ਨਾਲ ਲੋਕਾਂ ਨੇ ਖਬਰ ਦੇਤੀ, ਬੰਦੇ ਆਏ ਰਾਤ ਪੰਜ ਸੱਤ ਬੰਦੇ ਆਏ ਤੇ ਪੰਜ ਸੱਤ ਬੰਦੇ ਆ ਪੂਰੀ ਦੀ ਪੂਰੀ ਇਮਾਰਤ, ਕੱਲ ਤੱਕ ਇਹ ਇਮਾਰਤ ਇੱਥੇ ਖੜੀ ਸੀ। ਤੇ ਕੀ ਹੋਇਆ, ਰਾਤ ਨੂੰ ਰੌਲਾ ਪੈਂਦਾ ਸੁਣਿਆ ਲੋਕਾਂ ਨੂੰ। ਜਦੋਂ ਰੌਲਾ ਪੈਂਦਾ ਸੁਣਿਆ ਤਾਂ ਆ ਪੰਜ ਸੱਤ ਬੰਦੇ ਆਏ ਤੇ ਇਹ ਇਮਾਰਤ ਹੀ ਪੂਰੀ ਦੀ ਪੂਰੀ ਚੱਕ ਕੇ ਲੈ ਚੱਲੇ ਸੀ। ਇਮਾਰਤ ਚੋਰੀ ਹੋ ਚੱਲੀ ਸੀ ਇਮਾਰਤ। ਮੌਕੇ ਤੇ ਮਾਲਕ ਪਹੁੰਚ ਗਿਆ, ਮਾਲਕਾਂ ਤੋਂ ਵੀ ਖਬਰ ਲੈਂਦੇ ਆ। ਇਹ ਇਮਾਰਤ ਨੂੰ ਚੱਕ ਕੇ ਕਿੱਥੇ ਲਿਜਾਣਾ ਚਾਹੁੰਦੇ ਸੀ, ਇਹ ਵੀ ਗੱਲ ਦਾ ਖੁਲਾਸਾ ਹੋਇਆ। ਤੁਸੀਂ ਦੇਖੋ, ਇਹ ਇਮਾਰਤ ਇੱਥੇ ਸੀ, ਆਹ ਪੌੜੀਆਂ ਦੇ ਨਾਲ ਲੱਗੀਆਂ ਸੀ, ਪੌੜੀਆਂ ਛੱਡ ਗਏ ਕਿਉਂਕਿ ਜਿਹੜੀ ਚੀਜ਼ ਚੱਕੀ ਗਈ ਚੱਕੀ ਗਈ, ਜਿਹੜੀ ਚੀਜ਼ ਰਹਿ ਗਈ ਰਹਿ ਗਈ। ਆਹ ਦੇਖੋ ਲੋ, ਆਹ ਪੌੜੀਆਂ ਇੱਥੇ ਰਹਿ ਗਈਆਂ, ਪੌੜੀਆਂ ਇੱਥੇ ਖੜੀਆਂ ਰਹਿ ਗਈਆਂ, ਜਿੱਥੇ ਪੌੜੀਆਂ ਜੁੜੀਆਂ ਹੋਈਆਂ ਸੀ ਉਹ ਇੱਧਰ ਲੈ ਗਏ। ਇੱਕ ਪਲਾਟ ਚੋਂ ਦੂਜੇ ਪਲਾਟ ਦੇ ਵਿੱਚ ਰਾਤੇ ਰਾਤ ਇਮਾਰਤ ਲਿਜਾਣੀ ਚਾਹੁੰਦੇ ਸੀ, ਅੱਧ ਤੱਕ ਲੈ ਆਏ ਸੀ। ਗੱਲ ਕਰ, ਬੰਦੇ ਫੜੇ ਗਏ ਮੌਕੇ ਤੇ। ਪ੍ਰੀਤ, ਇਹ ਬੰਦੇ ਅੱਗੇ ਵੀ ਇੱਕ ਕੋਠੇ ਤੋਂ ਦੂਜੇ ਕੋਠੇ ਤੇ ਚਵਾਰਾ ਲੈ ਗਏ ਸੀ ਕੇਰਾਂ ਮੋਗੇ, ਆਪਾਂ ਉਦੋਂ ਵੀ ਫੜੇ ਸੀ ਇਹ ਬੰਦੇ। ਆਜੋ ਤੁਹਾਨੂੰ ਬੰਦੇ ਮਿਲਾਉਣਾ ਮੈਂ। ਇਹ ਬੰਦੇ ਤੁਹਾਨੂੰ ਜਿੱਥੇ ਵੀ ਨਿਗਾਹ ਪੈਣ, ਤੁਹਾਨੂੰ ਜਿੱਥੇ ਵੀ ਤੁਹਾਨੂੰ ਨਿਗਾਹ ਪੈ ਜਾਣ ਇਹ ਬੰਦੇ, ਤੁਸੀਂ ਧਿਆਨ ਰੱਖਣਾ, ਇਹ ਬੰਦੇ ਕਿਸੇ ਦੀ ਇਮਾਰਤ ਕਿਸੇ ਵੀ ਥਾਂ ਲਿਜਾ ਸਕਦੇ ਆ ਰਾਤੇ ਰਾਤ। ਕਿਉਂ ਵੀ ਰਣਜੀਤ, ਤੁਸੀਂ ਵੀ ਮੰਨ ਲਓ ਫੜੇ ਗਏ, ਤੁਸੀਂ ਤਾਂ ਰਾਤੇ ਰਾਤ ਇਮਾਰਤ ਲੈ ਚੱਲੇ ਸੀ ਕਿੱਥੇ ਚੱਕ ਕੇ,
ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਚੋਰੀ ਕਰਕੇ ਲੈ ਚਲੇ ਅਸੀਂ ਇਹਨਾਂ ਦੀ ਇਮਾਰਤ, ਇਹ ਸਕੂਲ ਦੀ ਬਿਲਡਿੰਗ ਆ, ਚੋਰੀ ਕਰਕੇ ਲੈ ਚਲੇ ਅਸੀਂ ਤਾਂ।
ਹੈਂ? ਐਡੀ ਵੱਡੀ ਚੀਜ਼ ਯਾਰ, ਕੋਈ ਮੋਟਰਸਾਈਕਲ ਸਕੂਟਰ ਗੱਡੀਆਂ ਚੱਕੀਆਂ ਜਾਂਦੀਆਂ ਸੁਣੀਆਂ ਸੀ ਯਾਰ, ਆਹ ਤਾਂ ਕਮਾਲ ਹੋ ਗਏ ਯਾਰ, ਗੱਡੀ ਵਾਂਗੂ ਰੇੜ ਕੇ ਲੈ ਗਏ, ਰਾਤੇ ਰਾਤ ਹੀ ਲੈ ਗਏ,
ਹਾਂਜੀ ਹਾਂਜੀ ਬਿਲਕੁਲ ਜੀ, ਕੱਲ੍ਹ ਅਸੀਂ ਇੱਥੋਂ ਉੱਥੇ ਲੈ ਗਏ ਜੀ ਇਹ। ਅੱਜ ਹਾਂਜੀ ਹਾਂਜੀ ਚਾਲੀ ਫੁੱਟ ਕਰ ਦਿਆਂਗੇ ਜੀ ਅਸੀਂ ਪੂਰਾ ਜੀ।
ਇੰਨੀ ਬਾਟ ਲੈ ਗਏ ਯਾਰ। ਉਹ ਗੱਲ ਉਹ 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 ਗੱਲ ਨੂੰ ਤੁਸੀਂ ਝੂਠ ਨਹੀਂ ਸਾਬਤ ਕਰਤਾ। ਕੇਰਾ ਇੱਕ ਰੀਲ ਜੀ ਪਾਉਂਦੇ ਹੁੰਦੇ, ਕਹਿੰਦੇ ਕਿਸੇ ਨੇ ਮਕਾਨ ਕਿਸੇ ਦੇ ਪਲਾਟ 'ਚ ਹੀ ਪਾ ਲਿਆ ਸੀਗਾ, ਤੇ ਮੇਰੇ ਹਿਸਾਬ ਨਾਲ ਜੇ ਐਂ ਗਲਤੀ ਨਾਲ ਪਲਾਟ 'ਚ ਮਕਾਨ ਪਾਏ ਵੀ ਤੁਸੀਂ ਚੱਕ ਕੇ ਦੂਜੇ ਪਾਸੇ, ਹੈਂ ਵੀ ਕਲੋਨੀਆਂ ਦੇ ਵਿੱਚ ਜਿਹੜੇ ਮਕਾਨ ਨਹੀਂ ਪਾਏ ਜਾਂਦੇ, ਜੇ ਕਿਸੇ ਬੰਦੇ ਤੋਂ ਗਲਤੀ ਦੇ ਨਾਲ ਇਹ ਹੋ ਜੇ ਜਾਂ ਦੋ ਭਰਾਵਾਂ ਦਾ ਰੌਲਾ ਪੈ ਜੇ।
ਹਾਂਜੀ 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 ਹਾਂ ਬਿਲਕੁਲ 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 ਕਰ ਦਿਆਂਗੇ ਜੀ ਪਾਸੇ ਤੇ। ਹਾਂਜੀ ਹਾਂਜੀ। ਬਈ ਅੱਜ ਮੈਨੂੰ ਫੋਨ ਆਇਆ ਸੀ ਇਹ ਗੱਲ ਦਾ, ਉਹ ਕਹਿੰਦਾ ਯਾਰ ਐਂ ਕਰਕੇ ਗੁਆਂਢੀਆਂ ਦਾ ਪਲਾਟ ਸੀ, ਸਾਡੇ ਤੋਂ ਕੋਠੀ ਪੈ ਗਈ, ਹੁਣ ਚੱਕ ਕੇ ਸਾਈਡ ਤੇ ਕਰਨੀ ਆ ਉਹ।
ਹਾਂ
ਮੈਂ ਕਿਹਾ ਕੋਈ ਗੱਲ ਨਹੀਂ ਬਈ, ਅਸੀਂ ਰਾਤੋਂ ਰਾਤ ਹੀ ਕਰ ਦਿਆਂਗੇ, ਗੱਲ ਹੀ ਕੋਈ ਨਹੀਂ।
ਹਾਂ ਹਾਂ ਤੁਸੀਂ ਦੇਖੋ ਇਸ ਤਰ੍ਹਾਂ ਦੇ ਇਸ ਤਰ੍ਹਾਂ ਦੇ ਮਸਲੇ ਆ ਰਹੇ ਆ ਬਈ ਦੋ ਭਰਾਵਾਂ ਦਾ ਪਲਾਟ ਸੀਗੇ ਤੇ ਵੰਡ ਦੇ ਵਿੱਚ ਆ ਗਏ।
ਇਹ ਹੁੰਦਾ ਜੀ ਇਹ ਚੀਜ਼ ਦਾ।
ਇੱਕ ਭਰਾ ਨੂੰ ਜਿਹੜਾ ਪਲਾਟ ਆਇਆ ਵੰਡ ਦੇ ਵਿੱਚ, ਉਹਨੇ ਉੱਥੇ ਕੋਠੀ ਪਾ ਲਈ। ਉਦੋਂ ਬਾਅਦ ਰੌਲਾ ਪੈ ਗਿਆ ਵੀ ਨਹੀਂ ਮੈਂ ਤਾਂ ਆਹ ਪਲਾਟ ਨਹੀਂ ਆਹ ਲੈਣਾ, ਮੇਰਾ ਤਾਂ ਖਾਲੀ ਕਰਕੇ ਦੇ।
ਹਾਂ ਦੂਜਾ ਜੀ ਬਿਲਕੁਲ।
ਉਹਨੇ ਇਹ ਇਹ ਚੱਕਣਗੇ ਕੁਰਸੀ, ਕੋਠੀ ਦੂਜੇ ਪਾਸੇ ਕਰ ਦੇਣਗੇ।
ਹਾਂਜੀ ਹਾਂਜੀ ਬਿਲਕੁਲ ਜੀ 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 ਹਾਂਜੀ ਹਾਂਜੀ ਬਿਲਕੁਲ ਕਰਕੇ ਦੇਵਾਂਗੇ ਸਰ।
ਕਰ ਦਿਓਗੇ ਨਾ? ਆਪਾਂ ਮਾਲਕਾਂ ਨੂੰ ਪੁੱਛ ਲਈਏ ਕਿੰਨਾ ਕੁ ਨੁਕਸਾਨ ਹੋਣੋਂ ਬਚ ਗਿਆ।
ਹਾਂਜੀ ਹਾਂਜੀ ਜ਼ਰੂਰ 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 ਜ਼ਰੂਰ।
ਬਈ ਬੰਦੇ ਫੜੇ ਗਏ, ਨਹੀਂ ਤਾਂ ਇਮਾਰਤ ਲੈ ਜਾਣੇ ਸੀ ਚੱਕ ਕੇ ਆਪਣੀ ਨੇ।
ਲੈ ਜਾਣੀ ਸੀ, ਲੈ ਜਾਣੀ ਇਹਨਾਂ ਨੇ।
ਕਿੰਨਾ ਨੁਕਸਾਨ ਹੋਣੋਂ ਬਚ ਗਿਆ ਬਾਈ ਆਪਣਾ?
ਨੁਕਸਾਨ ਘੱਟੋ ਘੱਟ ਤੀਹ ਚਾਲੀ ਲੱਖ ਦਾ ਹੋ ਜਾਣਾ ਸੀ।
ਹੁਣ ਇਮਾਰਤ ਚੱਕੀ ਜਾਣ ਤੇ ਹੁਣ ਬਚਿਆ ਕਿ ਚੱਕ ਚੱਕੀ ਜੇ ਨਾ ਜਾਂਦੀ ਫੇਰ ਹੋ ਜਾਣਾ ਸੀ?
ਨਹੀਂ, ਨਾ ਜਾਂਦੀ ਫੇਰ ਹੋ ਜਾਣਾ ਸੀਗਾ, ਢਾਉਣੀ ਪੈਣੀ ਸੀ।
ਫੇਰ ਢਾਉਣੀ ਪੈਣੀ ਸੀਗੀ, ਢਾਉਣੀ ਪੈਣੀ ਸੀ।
ਹੁਣ ਇਹਨਾਂ ਨੇ
ਬੰਦੇ ਕਿੱਥੋਂ ਲੱਭੇ ਤੁਸੀਂ ਇਹ?
ਇਹ ਬੰਦੇ ਬਾਹਰ ਲੱਭ ਲਏ ਜੀ ਇਹਨਾਂ ਦਾ।
ਹਾਂ
ਅੱਗੇ ਇਹਨਾਂ ਨੇ ਕੀਤਾ ਕੰਮ ਕੀਤਾ ਸੀ ਸੰਤੂ ਵਾਲੇ, ਉੱਥੋਂ ਉਹਨਾਂ ਦਾ ਪਤਾ ਲੱਗਾ ਇਹਨਾਂ ਦਾ।
ਹੂੰ ਇਹ ਤਾਂ ਇੱਕੇ ਦਿਨ 'ਚ ਹੀ ਲੈ ਗਏ ਤੁਸੀਂ।
ਬਿਲਕੁਲ ਬਿਲਕੁਲ।
ਹਾਂਜੀ, ਇੱਕੋ ਦਿਨ 'ਚ ਹੀ ਲੈ ਗਏ।
ਇਹਨਾਂ ਨੇ ਪਹਿਲਾਂ ਭਰੀਆਂ ਨਿਉਆਂ, ਨਿਉਆਂ
ਹਾਂਜੀ ਹਾਂਜੀ,
ਨੀਆਂ ਭਰੀਆਂ।
ਭਰ ਕੇ ਛੱਡਤੀਆਂ, ਨਿਉਆਂ ਭਰ ਕੇ ਇਹਨੂੰ ਸਾਰੀ ਇਮਾਰਤ ਨੂੰ ਇੱਕ ਇਮਾਰਤ ਤੇ ਕਰ ਲਿਆ ਹਨਾ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਬਿਲਕੁਲ ਜੀ।
ਤੇ ਉਸ ਤੋਂ ਬਾਅਦ ਇਹਨੂੰ ਕੰਮ 'ਚ ਉੱਪਰ ਰਿਹਾਇਸ਼ ਹੈਗੀ ਆ।
ਉਵੇਂ ਹਾਂਜੀ ਹਾਂਜੀ ਚੱਲੀ ਜਾਂਦਾ ਕੰਮ ਉਵੇਂ ਹੀ ਉੱਥੇ ਜਿਵੇਂ ਸੀਗਾ,
ਹੂੰ
ਉੱਪਰ ਹੀ ਰਹੀ ਜਾਂਦੇ ਆ ਜੀ ਆਰਾਮ।
ਰਹਿੰਦੇ ਉੱਥੇ ਹੀ ਹੈ।
ਜੇ ਦਿਸ਼ਾ ਘੁਮਾਉਣੀ ਹੋਵੇ ਦਿਸ਼ਾ ਵੀ ਘੁਮਾ ਦਿਓਗੇ ਇਹਦੀ?
ਬਿਲਕੁਲ ਘੁਮਾ ਕੇ ਦੇਵਾਂਗੇ।
ਆ ਜਾਓ ਆਪਾਂ ਹੋਰ ਗੱਲ ਕਰਦੇ। ਕੀ ਕੀ ਤਿਆਰੀ ਕੀ ਕੀਤੀ ਪਹਿਲਾਂ, ਤਿਆਰੀ ਕੀ ਕੀਤੀ
ਤਿਆਰੀ ਬਈ ਪਹਿਲਾਂ <coughs> ਇਹ ਚੀਜ਼ ਇੱਥੇ ਸੀਗੀ, ਇਹ ਆ ਮੈਂ ਦਿਖਾਵਾਂ ਮਾੜਾ ਜਿਹਾ।
ਰਣਜੀਤ? ਆ ਆ ਆ ਤਾਂ ਇੱਥੇ ਸੀ, ਇੱਥੋਂ ਇਹਦਾ ਲੜ ਤੜਵਾ ਲਿਆ ਆਪਾਂ।
ਆਹ ਜਿਹੜੀ ਚੀਜ਼ ਉਹਦੇ ਨਾਲ ਟੱਚ ਸੀਗੀ ਆਹ ਚੀਜ਼, ਇਹਨੂੰ ਆਪਾਂ ਜੈਕ ਲਾ ਕੇ ਪਹਿਲਾਂ ਜੈਕ ਦੇ ਨਾਲ ਹੀ ਜੈਕਾਂ ਤੇ ਕਰਕੇ ਫਿਰ ਇਹ ਲੋਡ ਆਪਾਂ ਗੁੱਲੀਆਂ ਤੇ ਕੀਤਾ ਸੀ।
ਹੂੰ
ਇਹ ਇਹ ਗੁੱਲੀਆਂ ਤੇ ਆਪਾਂ ਜਿਵੇਂ ਰੇਲ ਗੱਡੀ ਦੀ ਲੀਹ ਬਣੀ ਹੁੰਦੀ ਆ ਨਾ ਜੀ, ਉਹ ਚੀਜ਼ ਤੇ ਰੁੜਦਾ ਇਹ ਡਬਲ।
ਹਾਂ, ਕੱਲੀ ਕੱਲੀ ਇੰਚ ਬਾਈ ਇੰਚ ਰੁੜਦਾ।
ਹਾਂਜੀ ਹਾਂਜੀ, ਸੂਤਾਂ 'ਚ ਹੀ ਚੱਲਦਾ ਜੀ ਇਹ। ਹਾਂਜੀ ਚਲੋ ਚਲੋ।
ਹਾਂ ਚਲੋ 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 ਤੁਸੀਂ ਪਾਈ ਚਲੋ ਰੌਲਾ। ਹਾਂ ਹਾਂ
ਆ ਦੇਖੋ ਤੁਸੀਂ, ਇਹ ਚੀਜ਼ ਆਪਾਂ ਜਮਾਂ ਸਿਰੇ ਲੈ ਕੇ ਆਉਣੀ ਹੈ ਇਹ।
ਆ ਆ ਜਦੋਂ ਜਦੋਂ ਨਾ ਹੁਣ ਤੋਰਨਗੇ ਦੇਖੀ ਪ੍ਰੀਤ, ਇਹ ਤੂੰ ਦੇਖੀ ਸੂਤ ਬਾਈ ਸੂਤ ਤੁਰਦਾ ਨਜ਼ਰ ਆਊਗਾ।
ਹਾਂਜੀ ਹਾਂਜੀ, ਹਾਂ ਬਿਲਕੁਲ ਬਿਲਕੁਲ ਬਿਲਕੁਲ। ਆ ਗੁੱਲੀਆਂ ਤੁਰਨਗੀਆਂ ਜੀ ਇਹ।
ਇਹ ਆ ਆ ਆ ਪਹਿਲਾਂ ਤਿਆਰੀ ਕਰ ਗਏ।
ਹਾਂਜੀ, ਇਹ ਆਪਾਂ ਬੀਮ ਪਾਇਆ ਜੀ ਇਹਦੇ ਥੱਲੇ। ਜੇ ਆਪਣੇ ਜਿਵੇਂ ਬਿਲਕੁਲ ਜਿਹੜੀ ਆਹ ਚੀਜ਼ ਆ ਨਾ ਬਾਈ ਜੀ, ਆਹ ਇਹ ਜਿਵੇਂ ਆਪਣੇ ਕਈਆਂ ਬਿਲਡਿੰਗਾਂ ਦੇ ਸੋਹਣੀਆਂ ਪਾ ਲੈਂਦੇ, ਉੱਪਰ ਪਾ ਲੈਂਦੇ ਆ, ਠੀਕ ਹੈ ਜੀ।
ਇਹ ਤਾਂ ਇਹ ਤਾਂ ਬੇਸ ਬਣਾ ਲਿਆ ਸੀ ਬਿਲਡਿੰਗ ਦਾ। ਹੂੰ ਆ ਸੀ ਆਈ ਨੇੜੇ। ਹਾਂ ਹਾਂ
ਆਹ ਜਿਹੜੀ ਚੀਜ਼ ਆ, ਆਹ ਆਹ ਚੀਜ਼ ਆ ਆਪਣੀ ਬਾਅਦ ਚੋਂ ਅਸੀਂ ਪਾਉਣਦਾਰ ਆ, ਇਹ ਅਸੀਂ ਪਾ ਕੇ ਦੇਵਾਂਗੇ।
ਹਾਂ ਅੱਛਾ ਹਾਂ ਆ ਦੇਖੀ ਪ੍ਰੀਤ, ਹੌਲੀ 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 ਆ ਦੇਖ, ਹੈ ਐ ਤੁਰੀ ਜਾਂਦੀ ਐ ਇੰਨੀ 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 ਇੰਨੀ।
ਹਾਂਜੀ, ਆਹ ਦੇਖੋ ਰੁੜਦੀ ਆ ਨਾ ਜੀ। ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਤੇ ਇੱਕ ਦਿਨ ਚ ਕੱਲ ਬਾਈ ਫੁੱਟ ਤੋਰਤੀ,
ਹਾਂਜੀ, ਬਾਈ ਫੁੱਟ ਤੁਰ ਗਈ ਅੱਜ, ਜਾਣੀ ਕਿ ਸਿਰੇ ਲਾ ਦਿਆਂਗੇ ਬਾਈ, ਜਮਾ ਸਿਰੇ ਅੱਜ ਇਹਨੂੰ।
ਅੱਜ ਇਹ ਇੱਥੇ ਲੱਗ ਜੂਗੀ।
ਹਾਂਜੀ
ਇਹਨਾਂ ਨੇ ਪਿੱਛੇ ਕਿਉਂ ਕੀਤੀ? ਅੱਗੇ ਕੋਈ ਇਹਨਾਂ ਨੂੰ ਜਗ੍ਹਾ ਚਾਹੀਦੀ ਸੀਗੀ?
ਬਾਈ, ਅੱਗੇ ਇਹਨਾਂ ਦੀ ਜਿਵੇਂ ਹੁਣ ਨਾ ਪਾਰਕਿੰਗ ਹੈ ਨਹੀਂ ਸੀ, ਬੱਚੇ ਵੀ ਥੋੜ੍ਹੇ ਦਿੱਕਤ ਸੀ ਬਾਹਰਲੇ ਪਾਸੇ, ਮੂਹਰਲੇ ਪਾਸੇ ਇਹਨੂੰ ਖਾਲੀ ਜਗ੍ਹਾ ਚਾਹੀਦੀ ਸੀ, ਦਿਖ ਨਹੀਂ ਰਿਹਾ ਸੀ ਚੀਜ਼, ਗਰਾਊਂਡ ਚਾਹੀਦਾ ਸੀ।
ਹਾਂ ਹਾਂ ਮਤਲਬ ਗਰਾਊਂਡ ਚਾਹੀਦਾ ਸੀ।
ਉਹ ਚੀਜ਼ ਨੂੰ ਇਹਨਾਂ ਨੇ ਫਿਰ ਸਿਲੈਕਟ ਕੀਤਾ। ਪਹਿਲਾਂ ਇਹਨਾਂ ਢਾਉਣ ਦਾ ਇਰਾਦਾ ਸੀ, ਫਿਰ ਸਾਡੇ ਨਾਲ ਕਨੈਕਟ ਹੋਇਆ ਇਹਨਾਂ ਦਾ, ਫਿਰ ਸਾਨੂੰ ਕਹਿੰਦੇ ਵੀ ਆਹ ਚੀਜ਼ ਚੱਕ ਕੇ ਇੱਥੇ ਕਰਨੀ।
ਹਾਂ ਹਾਂ
ਮੈਂ ਕਹਿੰਦਾ ਗੱਲ ਹੀ ਕੁਛ ਨਹੀਂ, ਇਹ ਤਾਂ ਲਓ ਆ ਗਈ।
ਲੈ ਤੂੰ ਦੇਖ ਯਾਰ ਕਿਵੇਂ ਪ੍ਰੀਤ ਤੁਰੀ ਆਉਂਦੀ ਆ।
ਹਾਂਜੀ ਹਾਂਜੀ
ਕੱਲ ਦੀ ਤੁਰੀ ਵੀ ਆ ਤੇ ਅੱਜ ਸ਼ਾਮ ਨੂੰ ਇਹ ਇਮਾਰਤ ਐਸ ਜਗ੍ਹਾ ਤੇ ਆ ਕੇ ਲੱਗ ਜਾਣੀ ਆ।
ਹਾਂਜੀ,
ਐਸ ਜਗ੍ਹਾ ਦੀਆਂ ਜਿਹੜੀਆਂ ਨੀਆਂ ਏ ਇਹ ਜਿਉਂ ਕਾ ਤਿਉਂ ਐਂ ਹੀ ਰਹਿ ਜਾਣਗੀਆਂ ਥੱਲੇ ਦੇ।
ਇਹ ਪੱਕੀਆਂ ਜੀ ਆਪਣੀਆਂ ਨਿਆਵਾਂ, ਜਿਵੇਂ ਆਹ ਵਿੱਚ ਕੱਚੀਆਂ ਨੇ ਦੋ, ਆਹ ਪੱਕੀਆਂ ਨਹੀਂ ਆ, ਇਹਨਾਂ ਤੇ ਟਿਕਾ ਦੇਣਾ ਲਿਆ ਕੇ।
ਅੱਛਾ ਜਿਹੜੀਆਂ ਤਾਂ ਆਹ ਨਿਉਆਂ ਇਹ ਤਾਂ ਇਹ ਤਾਂ ਇਹ ਤਾਂ ਪੱਕੀਆਂ, ਆਹ ਨਿਉਆਂ ਆਪਾਂ ਕੱਢ ਦਿਆਂਗੇ।
ਇਹ ਪੱਕੀਆਂ, ਆਹ ਨਿਉ ਕੱਚੀ ਆ। ਹਾਂ, ਇਹ ਤਾਂ ਦੋ ਦੋ ਰਦੇ ਹੀ ਰੱਖੇ ਆ।
ਇਹ ਗਾਡਰ ਤੋੜਨ ਲਈ ਰੱਖਿਆ।
ਉਹ ਇਹ ਗਾਡਰ ਇੱਕ ਲਾਈਨ ਬਣਾ ਲਈ ਆਪਾਂ ਵੀ ਇਹਦੇ ਤੇ ਆਵੇ ਤੁਰਿਆ ਬਸ।
ਹੂੰ
ਫਿਰ ਇਹ ਬਿਲਡਿੰਗ ਨੂੰ ਉਹ ਵਜਨ ਪਹੁੰਚਦਾ ਇਹ ਚੀਜ਼।
ਯਾਰ ਤੁਸੀਂ ਨਾ ਆਹ ਬੰਦਿਆਂ ਨੂੰ ਜਿਹੜੇ ਹਥੌੜੇ ਚੱਕੀ ਫਿਰਦੇ ਆ ਨਾ, ਇਹਨਾਂ ਨੂੰ ਤੁਸੀਂ ਐ ਨਾ ਸਮਝੋ ਹਥੌੜਿਆਂ ਵਾਲੇ ਆ।
ਇਹਦੇ ਨਾਲ ਵੀ ਬਾਈ ਗੱਲ ਕਰਦੇ ਆ ਆਪਾਂ।
ਇਹ ਹਥੌੜਿਆਂ ਵਾਲੇ ਬੰਦੇ ਨਾ ਇੰਨੇ ਕਮਾਲ ਆ। ਆ ਜਿਹੜੀ ਗੁੱਲੀ ਦੀ ਡਾਇਰੈਕਸ਼ਨ ਆ ਨਾ, ਜੇ ਹਲਕੀ ਜਿਹੀ ਟੇਢੀ ਹੋ ਗਈ, ਉਹ ਇਹਨਾਂ ਨੇ ਸਹੀ ਕਰਨੀ ਆ ਵੀ ਗੁੱਲੀ ਮਾੜੀ ਜਿਹੀ ਟੇਢੀ ਨਾ ਹੋ ਜੇ।
ਹਾਂ, ਇਹਨਾਂ ਨੇ ਸੈੱਟ ਕਰਨੀ ਹੈ।
ਜੇ ਟੇਢੀ ਹੋ ਗਈ ਫਿਰ ਤੁਰਨੋਂ ਹਟ ਜਾਂਦੀ ਇਮਾਰਤ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਜੀ ਜੀ ਜੀ।
ਉਹ ਦੇਖ ਕਿਵੇਂ ਵਧੀ ਆਉਂਦੀ ਆ ਓਏ ਅੱਗੇ ਨੂੰ ਪ੍ਰੀਤ। ਹੈਂ, ਆਹ ਦੇਖ, ਦੇਖ ਕਿਵੇਂ ਖਿਸਕਦੀ ਆਉਂਦੀ ਆ ਹਨਾ। ਆਹ ਦੇਖ, ਹੂੰ, ਲੋ ਲਾ ਕੇ ਛੱਡੀ ਆ। ਲੋ ਲੋ ਚ ਹੀ ਇਹਨਾਂ ਦਾ ਬਥੇਰਾ ਲੈਣਗੇ।
ਬਾਈ ਦੀ ਵੀ ਗੱਲ ਕਰ ਸਹੀ ਹੈ, ਲੋ ਲਾ ਕੇ ਛੱਡੀ ਇਹ।
ਜੇ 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 ਯਾਰ ਜੇ ਕਿਸੇ ਬੰਦੇ ਦਾ ਮਕਾਨ, ਜਿਵੇਂ ਸਾਡਾ ਮਕਾਨ ਹੈਗਾ ਲੋਪੋ, ਤੇ ਜੇ ਵੀ ਮੰਨ ਕੇ ਚਲੋ ਵੀ ਅਸੀਂ ਮੋਗੇ ਲਿਆਉਣਾ ਹੋਵੇ ਮਕਾਨ, ਵੀ ਮੋਗੇ ਲਿਆਉਂ,
ਬਿਲਕੁਲ ਠੀਕ ਹੈ ਜੀ। ਬਾਈ ਰਾਹ ਹੋਣਾ ਚਾਹੀਦਾ, ਆਪਾਂ ਦੀ ਆਪਾਂ ਬਠਿੰਡੇ ਲੈ ਕੇ ਜਾ ਕੇ ਗੱਲ ਤਾਂ ਇਹ ਆ, ਰਾਹ ਹੋਣਾ ਚਾਹੀਦਾ।
ਰਾਹ ਹੋਣਾ ਚਾਹੀਦਾ ਤੇ ਸਾਹਮਣੇ ਵਾਲਾ ਇਹ ਗੱਲ ਝੱਲਦਾ ਹੋਵੇ ਕਿ ਮੈਂ ਉੱਥੋਂ ਤੱਕ ਅਫੋਰਡ ਕਰ ਲੂੰਗਾ ਇਹਨੂੰ।
ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ।
ਹੂੰ, ਇਹਦੇ
ਕਈ ਬਾਈ ਹੁਣ ਇੱਕ ਗੱਲ ਹੋਰ ਵੀ ਆ, ਜਿਵੇਂ ਅਸੀਂ ਨਾ ਉੱਨੀ ਸੌ ਸੱਤੀ ਦਾ ਘਰ ਰਕਬੇ ਰੋੜਿਆ ਸੀ, ਉਹਨਾਂ ਦੀ ਯਾਦਗਿਰੀ ਸੀ ਉਹ ਚੀਜ਼ ਦੀ, ਉਹ ਜਮਾ ਗਾਰੇ ਦੀ ਚਨਾਈ ਸੀ, ਐਡਾ ਸੋਹਣਾ ਬਣਿਆ ਸੀ ਨਾ, ਸਿਰੇ ਹੀ ਸੀ।
ਹੂੰ ਹਾਂ ਹਾਂ ਹੂੰ ਹੂੰ ਉਹਨੂੰ ਕੋਈ ਅਚਾ ਨਹੀਂ ਆਈ।
ਮੈਂ ਕਿਹਾ ਕੋਈ ਅਜਾ ਨਹੀਂ, ਅਠਾਈ ਲੱਖ ਰੁਪਇਆ ਲਿਆ ਉਹਦਾ ਸਤਾਈ ਸੌ ਫੁੱਟ ਏਰੀਏ ਦਾ।
ਅੱਛਾ, ਨਹੀਂ ਇੱਕ ਮੈਨੂੰ ਹੋਰ ਗੱਲ ਦੱਸ, ਜਦੋਂ ਆਪਾਂ ਇਮਾਰਤ ਤਾਂ ਚੱਕਦੇ ਆਂ ਉਦੋਂ ਆਪਾਂ ਉਹਨੂੰ ਉੱਪਰ ਨੂੰ ਚੱਕਣ ਦਾ ਫੁੱਟਾਂ ਦਾ ਲੈਂਦੇ ਆ, ਜਦੋਂ ਆਪਾਂ ਇਮਾਰਤ ਨੂੰ ਐਂ ਲਿਜਾਂਦੇ ਆ ਉਦੋਂ ਉਦੋਂ ਉਹਨੂੰ ਇੱਧਰ ਨੂੰ ਲਿਜਾਣ ਦਾ ਫੁੱਟਾਂ ਦਾ ਲੈਂਦੇ ਆ।
ਹਾਂਜੀ ਬਿਲਕੁਲ ਜੀ, ਬਿਲਕੁਲ ਜੀ, ਉਹਦਾ ਅਲੱਗ ਆ ਜੀ। ਬਿਲਕੁਲ ਜੀ, ਜਿਵੇਂ ਹੁਣ ਆਪਾਂ ਤੀਹ ਫੁੱਟ ਤੱਕ ਅਲੱਗ ਰੇਟ ਆ, ਜੇ ਤੀਹ ਫੁੱਟ ਤੋਂ ਪੰਜਾਹ ਫੁੱਟ ਲੈ ਕੇ ਜਾਣਾ ਉਹਦਾ ਅਲੱਗ ਰੇਟ ਆ, ਜੇ ਸੌ ਫੁੱਟ ਲੈ ਕੇ ਜਾਣਾ ਉਹਦਾ ਅਲੱਗ ਰੇਟ ਲੱਗਣਾ ਜੀ, ਉਹਦਾ ਅਲੱਗ ਰੇਟ ਆ ਜੀ।
ਜੇ ਉਹਨੂੰ ਘੁਮਾਉਣਾ ਹਲਕਾ ਜਿਹਾ, ਇਹ ਘੁਮਾਉਣ ਵਾਲਾ ਕੰਮ ਨਹੀਂ ਕਦੇ ਦੇਖਿਆ ਯਾਰ, ਘੁੰਮਦੀ ਵੀ ਦੇਖਣੀ ਕਦੇ
ਉਹ ਵੀ ਦਿਖਾਵਾਂਗੇ ਜ਼ਰੂਰ ਜੀ, ਆਪਾਂ ਨੂੰ ਮੌਕਾ ਆਉਣ ਤੇ ਕੋਈ ਆਪਾਂ ਨੂੰ ਦੇਊਗਾ ਭਰਾ ਤੇ ਉਹ ਆਪਾਂ ਘੁਮਾਵਾਂਗੇ।
ਕੋਈ। ਘੁੰਮ ਬਾਈ ਬਣ ਕੇ ਕੋਈ ਬਿਲਡਿੰਗ ਘੁਮਾਉਣ ਵਾਲਾ ਯਾਰ, ਮੇਰੀ ਸਿਫਾਰਸ਼ ਤੇ ਮਾੜੀ ਮੋਟੀ ਘੁਮਾ ਲਓ ਯਾਰ, ਕੋਈ ਗੁਸਲਖਾਨਾ ਹੀ ਘੁਮਾ ਲਓ ਇਹ ਤਾਂ ਕਿਹਦਾ ਵਾਸਤੂ ਸ਼ਾਸਤਰ ਗਲਤ ਗੁਲਤ ਹੋਇਆ ਵਾ ਨਾ।
ਹਾਂਜੀ ਬਿਲਕੁਲ ਬਿਲਕੁਲ ਜੀ, ਹਾਂਜੀ ਹਾਂਜੀ, ਗੱਲ ਹੀ ਕੋਈ ਨਹੀਂ। ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ ਬਿਲਕੁਲ। ਪਰ ਉਹਦੇ ਸਪੇਸ ਹੋਣੀ ਚਾਹੀਦੀ ਹੈ ਬਈ ਜ਼ਰੂਰੀ ਘੁੰਮਣ ਲਈ, ਵੀ ਘੱਟੋ ਘੱਟ ਨਾ ਬੜਾ ਆਸੇ ਪਾਸੇ ਉਹਦੇ ਘੁੰਮਣ ਲਈ ਕਾਫੀ ਜਗ੍ਹਾ ਚਾਹੀਦੀ ਹੈ।
ਹਾਂ, ਘੁੰਮਣ ਲਈ। ਹੂੰ, ਅੱਛਾ, ਉਹ ਘੁੰਮੂਗੀ।
ਤੁਸੀਂ ਹੁਣ ਮੰਨ ਕੇ ਚਲੋ ਆਹ ਚੀਜ਼ ਆਪਾਂ ਘੁਮਾਵਾਂਗੇ ਤੇ ਇਹਨਾਂ ਨਾਲ ਲੜ ਜਾਣੀ ਆ ਕੇ,
ਹਾਂ ਹਾਂ
ਆਹ ਵੀ ਦਿੱਕਤ ਆ।
ਹਾਂ, ਜੇ ਹੁਣ ਇਹਨੂੰ ਆਪਾਂ ਇਹਨੂੰ ਆਪਾਂ ਘੁਮਾ ਕੇ ਐਂ ਲਾਉਣਾ ਹੁੰਦਾ ਲੱਗ ਸਕਦੀ ਸੀ, ਪਰ ਉਹ ਜਿਹੜੇ ਕਾਰਨਰ ਉਧਰ ਨੂੰ ਵਧਣੇ ਆ ਉਹ ਉਹ ਨਹੀਂ।
ਹਾਂ ਹਾਂ ਬਿਲਕੁਲ ਜੀ ਜੀ, ਉਹ ਉਹ ਅੜ ਜਾਣੇ ਜਾ ਕੇ। ਇਹ ਚੀਜ਼ ਨੂੰ ਆਪਾਂ ਨੂੰ ਪੂਰੀ ਖਾਲੀ ਜਗ੍ਹਾ ਚਾਹੀਦੀ ਚਾਰ ਸਫੇਰਿਓ, ਫਿਰ ਜਾ ਕੇ ਘੁੰਮਣੀ ਹੈ ਇਹ ਚੀਜ਼।
ਹੂੰ, ਵੀ ਉਹਨਾਂ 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 ਪ੍ਰੀਤ ਉਹ ਸਰਕਲ ਦੇ ਹਿਸਾਬ ਨਾਲ ਜਿੰਨਾ ਉਹਨੇ ਘੁੰਮਣਾ ਉਹਨਾਂ ਘੁੰਮਣ ਨੂੰ ਜਗ੍ਹਾ ਚਾਹੀਦੀ ਹੈ, ਪਰ ਜੇ ਆਪਾਂ ਚਾਹੁੰਦੇ ਤਾਂ ਇਹਨੂੰ ਘੁਮਾ ਸਕਦੇ ਸੀ।
ਬਿਲਕੁਲ ਜੀ, ਹਾਂ ਬਿਲਕੁਲ ਚਾਹੀਦੀ ਹੈ ਜੀ। ਇਹਨੂੰ ਘੁਮਾ ਸਕਦੇ ਪਰ ਇਹਨੇ ਘੁੰਮਣਾ ਨਹੀਂ, ਜਗ੍ਹਾ ਘੱਟ।
ਹੂੰ, ਆਸੇ ਪਾਸੇ ਦੀ ਜਗ੍ਹਾ ਨਹੀਂ ਆਗਿਆ ਦਿੰਦੀ, ਪਰ ਕਲਾਕਾਰਾਂ ਵੱਲੋਂ ਕੋਈ ਕਮੀ, ਤੁਹਾਡੇ ਵੱਲੋਂ ਕੋਈ ਜਵਾਬ ਨਹੀਂ ਘੁਮਾਉਣ ਨੂੰ।
ਬਿਲਕੁਲ ਬਿਲਕੁਲ ਜੀ, ਹਾਂਜੀ ਸਾਡੇ ਵੱਲੋਂ ਕੋਈ ਜਵਾਬ ਨਹੀਂ, ਨੱਬੇ ਡਿਗਰੀ ਘੁਮਾਵਾਂਗੇ ਆਪਾਂ।
ਵਾਹ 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 ਯਾਰ, ਕਮਾਲ ਆ ਯਾਰ, ਬੰਦਿਆਂ ਦਾ ਕੰਮ ਕਮਾਲ ਆ ਯਾਰ। ਪ੍ਰੀਤ ਚੱਲ ਚੱਲ ਚੱਲ, ਪ੍ਰੀਤ ਆਵਾਜ਼ ਮਾਰਦਾ ਉਧਰਲੇ ਪਾਸੇ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ।
ਚਲੋ ਜੀ ਆ ਗਏ ਸੀ, ਆ ਗਏ ਹੁਣ।
ਕਿੰਨਾ ਕੁ ਚਿਰ ਭਾਈ ਪਹਿਲਾਂ ਦੱਸਣਾ ਪੈਂਦਾ?
ਕਿੱਧਰ ਉੱਠ ਗਿਆ? ਉੱਧਰ ਉਹਦੀ ਆਉਂਦਾ, ਉੱਧਰ ਦੀ ਆਉਂਦਾ ਤੇਰਾ ਯਾਰ। ਆਹ ਦੇਖ ਪ੍ਰੀਤ ਓਏ, ਜਦੋਂ ਆਪਾਂ ਆਏ ਆ ਉਦੋਂ ਜੈਕ ਆ ਇੱਥੇ ਸੀ, ਇੱਧਰਲੇ ਪਾਸੇ ਇੱਥੇ ਸੀਗੇ ਜੈਕ। ਦੇਖ ਲੈ ਰਸ਼ਮ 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 ਰਸ਼ਮ, ਹਨਾ ਬਾਬਰਿਆ?
ਬਿਲਕੁਲ ਜੀ।
ਇੱਥੇ ਸੀ ਜੈਕ ਜਦੋਂ ਅਸੀਂ ਆਏ,
ਆ ਤੁਹਾਡੇ ਦੀਨੇ ਦੀਨੇ ਦੇਖ ਲਓ ਜੀ, ਆਪਾਂ ਤਿੰਨ ਫੁੱਟ ਅੱਗੇ ਚਲੀ ਗਈ
ਹਨਾ? ਆਹ ਦੇਖ ਲਾ, ਆਹ ਜਿੱਕਾਂ ਤੇ ਸੀ। ਆਹ ਜੈਕ ਆਪਾਂ ਹੁਣੇ ਪੱਟ ਕੇ ਦੁਬਾਰਾ ਲਾਇਆ ਇਹ।
ਇਹ ਬਾਈ। ਜਦੋਂ ਆਪਾਂ ਦਸ ਫੁੱਟ ਅੱਗੇ ਰੁੜ ਗਈ ਨਾ ਇਹ, ਉਹ ਦਸ ਫੁੱਟ ਆਪਾਂ ਅੱਗੇ ਕਰ ਦੇਣਾ ਹੈ।
ਹੂੰ ਆ ਆ ਸਾਰਾ ਸਿਸਟਮ ਹੀ ਬਣਿਆ ਦੇਣਾ, ਚੱਕ ਕੇ ਅੱਗੇ ਕਰ ਦੇਣਾ।
ਬਿਲਕੁਲ ਬਿਲਕੁਲ ਜੀ। ਨਹੀਂ ਸਿਸਟਮ ਨਹੀਂ, ਆਹ ਚੀਜ਼ ਇਕੱਲੀ ਨਿਕਲਣੀ, ਆਹ ਆਹ ਚੀਜ਼ ਇਕੱਲੀ ਚੱਕ ਕੇ ਅੱਗੇ ਕਰ ਲੈਣੀ।
ਹਾਂ, ਅੱਛਾ, ਹਾਂ। ਹੁਣ ਜੈਕ ਵੀ ਵੱਡੇ, ਅੱਗੇ ਜੈਕ ਛੋਟੇ ਹੁੰਦੇ ਸੀ, ਹਨਾ?
ਹਾਂਜੀ ਹਾਂਜੀ, ਵੱਡੇ ਜੈਕ ਲਾ ਦੇ ਜੀ। ਅੱਗੇ ਨਾ ਸਾਰਾ ਪੰਜ ਇੰਚੀ ਰੁੜਦਾ ਸੀ, ਹੁਣ ਡੇਢ ਫੁੱਟ ਰੁੜਦਾ ਜੀ ਇੱਕ ਵਾਰੀ 'ਚ। ਉਹਦੇ ਨਾਲ ਟਾਈਮ ਘੱਟ ਵੇਸਟ ਹੋ ਗਿਆ ਆਪਣਾ।
ਹੂੰ ਇਹ ਜਿਹੜੀ ਚੱਕਣ ਵਾਲੀ ਇਮਾਰਤ ਨੂੰ ਚੱਕਣ ਵਾਲੇ ਜੈਕ ਆ, ਉਹ ਛੋਟੇ ਹੀ ਹੁੰਦੇ ਆ, ਆ ਇਹ ਰੇੜਨ ਵਾਲੇ ਵੱਡੇ ਹੁੰਦੇ, ਰੇੜਨ ਵਾਲੇ ਵੱਡੇ।
ਉਹ ਛੋਟੇ ਹੁੰਦੇ ਆ ਜੀ। ਹਾਂ, ਰੇੜਨ ਵਾਲੇ ਵੱਡੇ ਆ ਜੀ। ਵੀ ਵੱਡੇ ਕਾਮਯਾਬ ਨਹੀਂ ਹੋਏ ਚੱਕਣ 'ਚ।
ਤੇ ਆ ਆ ਬਾਈ ਕਾਹਤੋਂ ਲਾਏ ਆ ਆਹ? ਇਹ ਸੱਚਾ ਇਹਨੂੰ ਰੋਕਿਆ ਹਨਾ?
ਇਹ ਬਾਈ ਜੀ ਆ ਜਿਹੜਾ ਬਾਦਰਾ ਵਧਿਆ ਨਾ ਇਹਦਾ ਸਾਢੇ ਚਾਰ ਫੁੱਟ, ਇਹ ਚੀਜ਼ ਨੂੰ ਕਵਰ ਕੀਤਾ ਇਹ ਚੀਜ਼ ਨੇ।
ਹੂੰ ਡਿੱਗ ਡਿੱਗਣ ਤੋਂ ਬਚਾਇਆ ਇਹਨੂੰ ਵੀ ਇਹ ਤੇੜ ਨਾ ਖਾ ਜੇ।
ਹਾਂ ਬਿਲਕੁਲ ਜੀ ਜੀ ਜੀ, ਹਾਂ
ਹੂੰ ਹਾਂ, ਐਵੇਂ ਆ।
ਬਿਲਕੁਲ
ਲੈ ਵੀ ਸੱਜਣੋ, ਕੋ ਕੋਈ ਵੀ ਸੱਜਣ ਨੇ ਇਮਾਰਤ ਤੋੜਨੀ ਆ, ਰੋੜਨੀ ਆ, ਘਮਾਉਣੀ ਆ, ਚੱਕਣੀ ਆ, ਡਾਊਨ ਕਰਨੀ ਆ, ਚਵਾਰਾ ਤਾਂ ਲੈ ਕੇ ਜਾਣਾ, ਚਵਾਰਾ ਥਾਂ ਲੈ ਕੇ ਆਉਣਾ, ਮਤਲਬ ਤੁਹਾਡੀ ਚੁਆਇਸ ਹੋਣੀ ਚਾਹੀਦੀ ਹੈ।
ਜੀ ਜੀ ਜੀ, ਬਿਲਕੁਲ ਬਿਲਕੁਲ ਜੀ।
ਇਹ ਬੰਦਿਆਂ ਵੱਲੋਂ ਤੁਹਾਨੂੰ ਜਵਾਬ ਕੋਈ ਨਹੀਂ।
ਮੈਂ ਕਿਹਾ ਕਿਸੇ ਪਰਸੈਂਟ ਦਾ ਵੀ ਜਵਾਬ ਹੈ ਨਹੀਂ ਬਾਈ ਆਪਣੇ ਵੱਲੋਂ।
ਹਾਂ, ਇਹ ਬੰਦਿਆਂ ਦਾ ਜਵਾਬ ਨਹੀਂ।
ਹਾਂਜੀ
ਤੁਹਾਡੀ ਜਗ੍ਹਾ ਚਾਹੀਦੀ ਆ ਤੇ ਤੁਹਾਡੇ ਕੋਲੇ ਖੁੱਲਾ ਏ, ਖੁੱਲੇ ਜੇ ਦਿਲ ਨਾਲ ਕੰਮ ਕਰਨ ਵਾਸਤੇ ਹਨਾ ਚਾਹੀਦਾ ਵੀ ਹਾਂ ਯਾਰ ਆਪਾਂ ਆਹ ਕੰਮ ਕਰਨਾ, ਤੇ ਪਰ ਤੁਹਾਡਾ ਲੱਖਾਂ ਰੁਪਈਆ ਸੇਵ ਕਰ ਜਾਣਗੇ ਇਹ ਬੰਦੇ, ਲੱਖਾਂ ਰੁਪਈਆ।
ਜੀ ਜੀ ਜੀ, ਬਿਲਕੁਲ ਜੀ ਜੀ ਜੀ, ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਕਰਕੇ ਦੇਵਾਂਗੇ ਜੀ।
ਹਾਂ, ਇਹ ਇਮਾਰਤ ਚੱਕ ਚੱਕਦੇ ਜ਼ਰੂਰ ਆ, ਪਰ ਇਹ ਚੱਕਣ ਦੇ ਵਿੱਚ ਮਸ਼ਹੂਰ ਆ, ਬਦਨਾਮ ਨਹੀਂ ਗੇ।
ਹੂੰ ਬਿਲਕੁਲ ਬਿਲਕੁਲ ਜੀ ਬਿਲਕੁਲ।
ਹੈਂ, ਹਾਂ
ਮੈਂ ਦੋ ਹਜ਼ਾਰ ਦੋ ਦਾ ਕੰਮ ਕਰਦਾ ਸਰ।
ਹੂੰ ਤੇ ਬਹੁਤ ਪੁਰਾਣੇ ਆ, ਬਹੁਤ ਐਕਸਪੀਰੀਅੰਸ ਵਾਲੇ ਆ।
ਜਿੰਨੇ ਆਪਣੇ ਹੁਣ ਟੀਮਾਂ ਚ ਲਈ ਜਾਂਦੀਆਂ ਮੇਰੇ ਚੇਲੇ ਨੇ, ਮੇਰੇ ਚੇਲੇ ਨੇ, ਯਾਨੀ ਕਿ ਮੈਂ ਇਹਨਾਂ ਦਾ ਗੁਰੂ ਆ ਸਾਰਿਆਂ ਦਾ।
ਹਾਂ, ਤੇ ਬਹੁਤ ਸੋਹਣਾ ਕੰਮ ਕਰਦੇ ਆ, ਬਹੁਤ ਘੈਂਟ ਕੰਮ ਕਰਦੇ ਆ ਬਾਈ ਹੁਣੀ। ਜੇ ਕਿਸੇ ਵੀ ਬੰਦੇ ਨੇ ਇਮਾਰਤ ਚਕਾਉਣੀ ਆ ਤਾਂ ਵੀਰੇ ਹੁਣਾਂ ਨਾਲ ਸੰਪਰਕ ਕਰ ਲਿਓ, ਨੰਬਰ ਤੁਹਾਨੂੰ ਸਕਰੀਨ ਤੇ ਦਿਖਾਈ ਦਿੰਦਾ।
ਬਿਲਕੁਲ ਜੀ। ਠੀਕ।